ਕਿਸਾਨਾਂ ਦੀਆਂ ਫਸਲਾਂ ਦੇ ਐਮਐਸਪੀ ਤੇ ਗਰੰਟੀ ਕਾਨੂੰਨ ਬਣਾਓ, ਕਾਨੂੰਨ ਬਣਾਓ, ਕਾਨੂੰਨ ਬਣਾਓ। ਕਿਸਾਨਾਂ ਦੇ ਕਰਜ਼ੇ ਤੇ ਲੀਕ ਫੇਰੋ, ਲੀਕ ਫੇਰੋ, ਲੀਕ ਫੇਰੋ। ਬੀਮਾ ਪਾਲਿਸੀ ਕਿਸਾਨਾਂ ਦੇ ਪੱਖ ਦੀ ਬਣਾਓ, ਸੰਯੁਕਤ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅੰਦੋਲਨ ਵੇਲੇ ਕਿਸਾਨਾਂ ਦੀਆਂ ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮੋਦੀ ਦੀ ਫੇਰੀ ਵੇਲੇ ਕਿਸਾਨਾਂ ਦੇ ਕੀਤੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਦੀ ਰੈਲੀ ਫੇਲ ਹੋਈ ਤੇ ਪਰਚੇ ਕਿਸਾਨਾਂ ਤੇ ਤਿੰਨ ਸੌ ਸੱਤ ਦੇ ਝੂਠੇ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਡੀਆਂ ਸਰਕਾਰੀ ਮੰਡੀਆਂ ਦੇ ਬਰਾਬਰ ਪ੍ਰਾਈਵੇਟ ਮੰਡੀਆਂ ਬਣਾਉਣੀਆਂ ਬੰਦ ਕਰੋ।
ਅੱਜ ਦਾ ਜਿਹੜਾ ਟਰੈਕਟਰ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੇ ਬਾਰੇ ਇਹ ਕਹਿਣਾ ਚਾਹੀਦਾ, ਜੋ ਸੈਂਟਰ ਦੀ ਸਰਕਾਰ ਨੇ ਜੀ ਅੱਜ ਦੀ ਕਿਸਾਨੀਆਂ ਮੰਗਾਂ ਮੰਨ ਕੇ ਅਤੇ ਬਾਅਦ ਚ ਉਸ ਤੋਂ ਮੁਨਕਰ ਹੋ ਗਿਆ ਜੀ, ਜਿਹੜੇ ਤਿੰਨ ਕਾਨੂੰਨ ਸੀ ਜਾਂ ਹੋਰ ਨਵੇਂ ਇੱਕ ਕੁਛ ਲਿਆ ਰਹੇ ਨੇ ਕਾਨੂੰਨ, ਉਹਨਾਂ ਦੇ ਵਿਰੋਧ ਵਿੱਚ ਜੋ ਸੰਯੁਕਤ ਮੋਰਚੇ ਦਾ ਅੱਜ ਸੱਦਾ ਸੀ, ਉਹਦੇ ਕਹਿਣ ਤੇ ਟੋਟਲ ਫਿਰੋਜ਼ਪੁਰ ਦੇ ਨਿਵਾਸੀ ਆਪਣੇ ਟਰੈਕਟਰ ਲੈ ਕੇ ਆਏ ਨੇ, ਜੋ ਕਿ ਟਰੈਕਟਰ ਮਾਰਚ ਕੀਤਾ ਜਾਏਗਾ, ਜਿਹਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਜੀ ਨਾਲ ਰਲ ਕੇ ਟੋਟਲ ਜਿੰਨੇ ਪਿੰਡਾਂ ਦੀ ਸੰਗਤ ਹੈ, ਵੱਡੀ ਤਾਦਾਦ ਦੇ ਵਿੱਚ ਟਰੈਕਟਰ ਇੱਥੇ ਆ ਰਹੇ ਨੇ ਅਤੇ ਸੈਂਟਰ ਸਰਕਾਰ ਦੇ ਵਿਰੁੱਧ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਕਿ ਕਿਸਾਨੀ ਮੰਗਾਂ ਮੰਨੀਆਂ ਜਾਣ।
ਅੱਜ ਦਾ ਜੋ ਟਰੈਕਟਰ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਉਹਦੇ ਬਾਰੇ ਜਿਹੜੇ ਸੈਂਟਰ ਸਰਕਾਰ ਇਹ ਜਿਹੜੇ ਅਸੀਂ ਕਾਨੂੰਨ ਬੰਦ ਕਰਵਾਏ ਸੀਗੇ, ਉਹਨੇ ਲੁਕਵੇਂ ਢੰਗ ਰਾਹੀਂ ਸਟੇਟਾਂ ਨੂੰ ਭੇਜ ਕੇ ਖਰੜਾ, ਇੱਕ ਇਹਨੇ ਸਟੇਟਾਂ ਨੂੰ ਖਰੜਾ ਭੇਜਿਆ, ਉਹ ਲਾਗੂ ਕਰਾਉਣਾ ਚਾਹੁੰਦੀ ਹੈ, ਪਰ ਅਸੀਂ ਉਹ ਕਦੇ ਇਹਨਾਂ ਦੇ ਲਾਗੂ ਨਹੀਂ ਹੁੰਦਾਗੇ। ਸਟੇਟ ਨਾਲ ਸਾਡੇ ਕਿਸਾਨਾਂ ਦੀ ਮੀਟਿੰਗ ਹੋ ਚੁੱਕੀ ਹੈ, ਭਗਵੰਤ ਮਾਨ ਨੂੰ ਚੇਤਾਵਨੀ ਦੇ ਦਿੱਤੀ ਆ ਵੀ ਜੇ ਤੂੰ ਲਾਗੂ ਕੀਤਾ ਤਾਂ ਤੇਰਾ ਬੁਰਾ ਹਾਲ ਹੋਊਗਾ। ਪਰ ਉਹਨੇ ਕਿਸਾਨਾਂ ਦੀ ਮੰਗ ਨੂੰ ਮੰਨਿਆ ਤੇ ਉਹਨੇ ਇਸ ਦੇ ਵਾਸਤੇ ਹਾਂ ਵੀ ਕੀਤੀ ਆ ਵੀ ਮੈਂ ਜਿਹੜੀ ਇਹ ਲਾਗੂ ਨਹੀਂ ਕਰੂੰਗਾ। ਸੋ ਇਸ ਵਾਸਤੇ ਸਾਡਾ ਇਹ ਰੋਸ ਮਾਰਚ ਜਿਹੜਾ ਇਹਨਾਂ ਕਾਨੂੰਨਾਂ ਦੇ ਖਿਲਾਫ ਆ। ਜੋ ਕਣਕ ਅੱਜ ਆ ਜਿਹੜੀ ਸਾਡੇ ਕੋਲ ਤੇਈ ਸੌ ਰੁਪਏ ਨੂੰ ਖਰੀਦੀ, ਅੱਜ ਉਹ ਪੈਂਤੀ ਸੌ ਰੁਪਏ ਰੇਟ ਹੋ ਗਿਆ। ਇਹ ਜਿਹੜਾ ਨਿੱਕੀਆਂ ਨਿੱਕੀਆਂ ਮੱਛੀਆਂ ਜਿਨ੍ਹਾਂ ਕੋਲ ਕਣਕ ਪਈ, ਨਿੱਕੀਆਂ ਨਿੱਕੀਆਂ ਮੱਛੀਆਂ, ਮੱਛ ਤਾਂ ਜੇ ਆਉਣੇ ਆ, ਜਿਹਦੇ ਮੱਛ ਆ ਗਏ ਉਹਦੇ ਰੁਪਈਏ ਕਿਲੋ, ਸੌ ਰੁਪਏ ਕਿਲੋ ਆਟਾ ਨਹੀਂ ਮਿਲਣਾ ਆਪਾਂ ਨੂੰ। ਤੇ ਸੋ ਇਹਨਾਂ ਮੱਛ ਵੱਡੇ ਮਗਰ ਮੱਛਾਂ ਰੋਕਣ ਵਾਸਤੇ ਤੇ ਅਸੀਂ ਜਿਹੜਾ ਇਹ ਇਕੱਠ ਜਿਹੜਾ ਟਰੈਕਟਰ ਮਾਰਚ ਸਾਡਾ ਇਹ ਹੋ ਰਿਹਾ, ਸਾਡੀ ਕੋਈ ਆਜ਼ਾਦੀ ਨਹੀਂ ਗੀ। ਛੱਬੀ ਗਣਤੰਤਰ ਦਿਵਸ ਹੋਊਗਾ ਸਰਕਾਰਾਂ ਵੱਡੇ ਲੀਡਰਾਂ ਵਾਸਤੇ, ਪਰ ਅਸੀਂ ਤਾਂ ਅੱਜ ਵੀ ਗੁਲਾਮ ਹੈ। ਜਦੋਂ ਆਪਦੀ ਰਾਜਧਾਨੀ 'ਚ ਨਹੀਂ ਅਸੀਂ ਜਾ ਸਕਦੇ, ਸਾਨੂੰ ਆਪਦੀ ਰਾਜਧਾਨੀ 'ਚ ਪੈਰ ਧਰਨ ਦਾ ਹੁਕਮ ਨਹੀਂਗਾ, ਤੇ ਸਾਡੇ ਵਾਸਤੇ ਕਾਹਦੀ ਸੁਤੰਤਰਤਾ ਦਿਵਸ ਹੈ ਇਹ? ਵਾਹਿਗੁਰੂ ਜੀ ਕਾ ਖਾਲਸਾ।